ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ। ਮੈਂ ਸੱਤ ਸਾਲ ਬਾਅਦ ਵਿਦੇਸ਼ ਤੋਂ ਵਾਪਸ ਆਇਆ ਤਾਂ ਮੇਰੀ ਬੀਜੀ ਚੁੱਪਚਾਪ ਘਰ ਦੇ ਕੰਮਾਂ ਵਿੱਚ ਲੱਗੀ ਰਹਿੰਦੀ। ਮੈਂ ਪਤਨੀ ਤੇ ਬੱਚਿਆਂ ਨੂੰ ਖਾਣੇ ਲਈ ਬਾਹਰ ਲੈ ਕੇ ਜਾਂਦਾ ਤਾਂ ਬੀਜੀ ਨੂੰ ਕਹਿੰਦਾ, ਤੁਸੀਂ ਵੀ ਸਾਡੇ ਨਾਲ ਚੱਲੋ, ਪਰ ਉਹ ਬਹਾਨਾ ਬਣਾ ਕੇ ਟਾਲ ਦਿੰਦੀ। ਇੱਕ ਦਿਨ ਮੈਂ ਬੀਜੀ ਲਈ ਨਵਾਂ ਸੂਟ ਲਿਆਂਦਾ ਤਾਂ ਮੇਰੀ ਪਤਨੀ ਨੂੰ ਮੇਰੇ ਨਾਲ ਦੇਖ ਕੇ ਡਰ ਗਈ ਤੇ ਬੋਲੀ, ਮੇਰੇ ਕੋਲ ਬਹੁਤ ਸਾਰੇ ਸੂਟ ਹਨ। ਮੈਨੂੰ ਦਾਲ ਵਿੱਚ ਕੁਝ ਕਾਲਾ ਲੱਗਿਆ ਤਾਂ ਮੈਂ ਬੀਜੀ ਦੇ ਕਮਰੇ ਵਿੱਚ ਲੁਕੋ ਕੇ ਇੱਕ ਕੈਮਰਾ ਲਾ ਦਿੱਤਾ। ਮੇਰੇ ਹੋਸ਼ ਉੱਡ ਗਏ ਜਦੋਂ ਮੇਰੀ ਪਤਨੀ ਨੇ ਬੀਜੀ ਨਾਲ, ਬੀਜੀ ਤੁਸੀਂ ਵੀ ਸਾਡੇ ਨਾਲ ਚੱਲੋ ਨਾ, ਅਸੀਂ ਸਾਰੇ ਖਾਣਾ ਖਾਣ ਲਈ ਬਾਹਰ ਜਾ ਰਹੇ ਹਾਂ, ਤੁਸੀਂ ਕਿੱਥੇ ਘਰ ਵਿੱਚ ਇਕੱਲੇ ਰਹੋਗੇ, ਮੈਂ ਚਾਹੁੰਦਾ ਹਾਂ ਤੁਸੀਂ ਮੇਰੇ ਨਾਲ ਚੱਲੋ। ਮੈਂ ਪਿਆਰ ਨਾਲ ਬੀਜੀ ਦਾ ਹੱਥ ਫੜਿਆ ਤਾਂ ਬੀਜੀ ਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ ਤੇ ਕਹਿਣ ਲੱਗੀ, ਪੁੱਤ ਮੈਨੂੰ ਕਿੱਥੇ ਆਦਤ ਹੈ ਬਾਹਰ ਜਾਣ ਦੀ ਤੇ ਬਾਹਰ ਦਾ ਖਾਣਾ ਖਾ ਕੇ ਮੇਰਾ ਚਿੱਤ ਘਬਰਾਉਣ ਲੱਗ ਜਾਂਦਾ, ਮੈਂ ਘਰ ਵਿੱਚ ਇਕੱਲੀ ਠੀਕ ਹਾਂ। ਮੈਂ ਗੁੱਸੇ ਨਾਲ ਬੀਜੀ ਵੱਲ ਵੇਖਿਆ ਤੇ ਕਿਹਾ, ਬੀਜੀ ਆਖਰ ਤੁਸੀਂ ਮੇਰੇ ਨਾਲ ਕਿਉਂ ਨਹੀਂ ਜਾਂਦੇ? ਮੇਰੀ ਕੋਈ ਗੱਲ ਕਿਉਂ ਨਹੀਂ ਮੰਨਦੇ? ਮੈਂ ਚਾਹੁੰਦਾ ਮੈਂ ਜਿੱਥੇ ਵੀ ਜਾਵਾਂ ਤੁਹਾਨੂੰ ਨਾਲ ਲੈ ਕੇ ਜਾਵਾਂ। ਇੰਨੇ ਸਾਲ ਤੁਹਾਡੇ ਤੋਂ ਦੂਰ ਰਿਹਾ, ਹੁਣ ਤੁਹਾਡੇ ਤੋਂ ਦੂਰ ਨਹੀਂ ਰਹਿਣਾ ਚਾਹੁੰਦਾ। ਥੋੜ੍ਹੇ ਸਮੇਂ ਵਿੱਚ ਮੇਰੀਆਂ ਛੁੱਟੀਆਂ ਖਤਮ ਹੋ ਜਾਣਗੀਆਂ ਤਾਂ ਮੈਂ ਫੇਰ ਵਾਪਸ ਵਿਦੇਸ਼ ਚਲਾ ਜਾਵਾਂਗਾ। ਫੇਰ ਪਤਾ ਨਹੀਂ ਕਦੋਂ ਮੌਕਾ ਮਿਲੇ ਕਿ ਜ਼ਿੰਦਗੀ ਇੰਨਾ ਸਮਾਂ ਦੇਵੇ ਜਾਂ ਨਾ ਦੇਵੇ। ਮੈਂ ਅਫਸੋਸ ਨਾਲ ਬੋਲ ਰਿਹਾ ਸੀ। ਬੀਜੀ ਦੇ ਮਨ੍ਹਾ ਕਰਨ ਨਾਲ ਇੱਕ ਵਾਰ ਮੈਨੂੰ ਸੱਚਮੁੱਚ ਦੁੱਖ ਪਹੁੰਚਿਆ ਸੀ। ਉਹਨਾਂ ਦਾ ਵਿਵਹਾਰ ਅਜੀਬ ਜਿਹਾ ਹੋ ਗਿਆ ਸੀ ਮੇਰਾ। ਸ਼ਾਇਦ ਉਹਨਾਂ ਨੂੰ ਵਿਦੇਸ਼ ਤੋਂ ਵਾਪਸ ਆਉਣਾ ਚੰਗਾ ਨਹੀਂ ਲੱਗ ਰਿਹਾ ਸੀ। ਮੈਂ ਉਹਨਾਂ ਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਮੈਂ ਸਿਰਫ ਸੱਤ ਮਹੀਨੇ ਦੀ ਛੁੱਟੀ 'ਤੇ ਆਇਆ, ਫਿਰ ਵਾਪਸ ਚਲਾ ਜਾਵਾਂਗਾ। ਬੀਜੀ ਕਹਿੰਦੀ, ਨਹੀਂ ਬੇਟਾ, ਇੱਦਾਂ ਦੀ ਕੋਈ ਗੱਲ ਨਹੀਂ, ਤੁਹਾਡੇ ਨਾਲ ਤਾਂ ਮੈਂ ਵੀ ਸਮਾਂ ਗੁਜ਼ਾਰਨਾ ਚਾਹੁੰਦੀ ਹਾਂ, ਪਰ ਬਸ ਬਾਹਰ ਨਹੀਂ ਜਾਣਾ ਚਾਹੁੰਦੀ। ਤੁਸੀਂ ਲੋਕ ਘੁੰਮ ਕੇ ਵਾਪਸ ਆ ਜਾਓ, ਮੈਂ ਤੁਹਾਡਾ ਇੰਤਜ਼ਾਰ ਕਰਾਂਗੀ ਤੇ ਫਿਰ ਇਕੱਠੇ ਚਾਹ ਪੀਵਾਂਗੇ। ਮੇਰੇ ਬਹੁਤ ਜ਼ਿਆਦਾ ਕਹਿਣ ਤੋਂ ਬਾਅਦ ਵੀ ਬੀਜੀ ਨਾ ਮੰਨੀ। ਇਹ ਜਵਾਬ ਦਿੱਤਾ ਤਾਂ ਮੈਂ ਚੁੱਪਚਾਪ ਆਪਣੀ ਪਤਨੀ ਨੂੰ ਲੈ ਕੇ ਹੋਟਲ ਵਿੱਚ ਚਲਾ ਗਿਆ। ਉੱਥੇ ਵੀ ਮੈਂ ਦੁਖੀ ਤੇ ਪਰੇਸ਼ਾਨ ਜਿਹਾ ਰਿਹਾ। ਬੀਜੀ ਦਾ ਵਿਵਹਾਰ ਮੇਰੀ ਸਮਝ ਤੋਂ ਬਾਹਰ ਸੀ। ਮੈਨੂੰ ਲੱਗਿਆ ਸ਼ਾਇਦ ਉਹ ਨਾਰਾਜ਼ ਹੈ, ਕਿਉਂਕਿ ਕੱਲ੍ਹ ਮੈਂ ਆਪਣੀ ਪਤਨੀ ਨੂੰ ਨਾਲ ਲੈ ਕੇ ਆਪਣੇ ਸਹੁਰੇ ਘਰ ਚਲਿਆ ਗਿਆ ਸੀ। ਬੱਚਿਆਂ ਨੂੰ ਵੀ ਬੀਜੀ ਕੋਲ ਹੀ ਛੱਡ ਗਿਆ ਸੀ। ਮੈਨੂੰ ਲੱਗਿਆ ਸ਼ਾਇਦ ਬੀਜੀ ਇਸ ਗੱਲ ਤੋਂ ਨਾਰਾਜ਼ ਹੈ। ਮੈਂ ਸੋਚਿਆ ਉਹਨਾਂ ਨੂੰ ਜਲਦੀ ਮਨਾ ਲਵਾਂਗਾ। ਅਸੀਂ ਖਾਣਾ ਖਾ ਕੇ ਵਾਪਸ ਆਏ ਤਾਂ ਮੈਂ ਤੁਰੰਤ ਹੀ ਬੀਜੀ ਦੇ ਕਮਰੇ ਵਿੱਚ ਗਿਆ।
ਹਰਮਨ ਨੂੰ ਚਾਹ ਬਣਾਉਣ ਲਈ ਕਿਹਾ, ਪਰ ਜਦੋਂ ਮੈਂ ਬੀਜੀ ਦੇ ਕਮਰੇ ਵਿੱਚ ਗਿਆ ਤਾਂ ਦੇਖਿਆ ਕਿ ਉਹ ਗੂੜ੍ਹੀ ਨੀਂਦ ਵਿੱਚ ਸੌਂ ਰਹੀ ਸੀ। ਮੈਨੂੰ ਚਾਹ ਆਪਣੇ ਨਾਲ ਪੀਣ ਦਾ ਕਹਿ ਕੇ ਖੁਦ ਸੌਂ ਗਏ ਸੀ, ਜਦ ਕਿ ਮੈਂ ਹੋਟਲ ਵਿੱਚ ਬਹੁਤ ਜਲਦੀ ਵਾਪਸ ਆਇਆ ਸੀ। ਖਾਣਾ ਖਾਂਦੇ ਵਾਪਸ ਆ ਗਿਆ ਸੀ। ਹਾਲਾਂਕਿ ਬੱਚਿਆਂ ਨੇ ਕਿੰਨਾ ਕਿਹਾ ਸੀ ਕਿ ਉਹਨਾਂ ਨੇ ਹਜੇ ਹੋਰ ਘੁੰਮਣਾ ਤੁਰਨਾ ਫਿਰਨਾ ਹੈ। ਪਰ ਮੈਨੂੰ ਬੀਜੀ ਨਾਲ ਸਮਾਂ ਬਿਤਾਉਣਾ ਸੀ ਤੇ ਬੀਜੀ ਸੌਂ ਚੁੱਕੀ ਸੀ। ਮੇਰਾ ਦਿਲ ਇੱਕਦਮ ਉਦਾਸ ਜਿਹਾ ਹੋ ਗਿਆ। ਕੁਝ ਵੀ ਚੰਗਾ ਨਹੀਂ ਲੱਗ ਰਿਹਾ ਸੀ। ਬੀਜੀ ਵੀ ਸੌਂ ਗਈ ਤੇ ਮੈਂ ਵੀ ਆਪਣੀ ਪਤਨੀ ਤੇ ਬੱਚਿਆਂ ਨਾਲ ਜ਼ਿਆਦਾ ਸਮਾਂ ਬਾਹਰ ਨਹੀਂ ਬਿਤਾ ਸਕਿਆ। ਮੇਰੇ ਬੱਚੇ ਕਿੰਨੇ ਖੁਸ਼ ਸੀ। ਇਸ ਸਮੇਂ ਮੈਨੂੰ ਬੀਜੀ 'ਤੇ ਗੁੱਸਾ ਆ ਰਿਹਾ ਸੀ, ਪਰ ਸਵੇਰ ਤੱਕ ਉਹ ਗੁੱਸਾ ਖਤਮ ਹੋ ਚੁੱਕਿਆ ਸੀ। ਮੈਂ ਬੀਜੀ ਦੇ ਕੋਲ ਬਹਿ ਗਿਆ ਤੇ ਸ਼ਿਕਾਇਤ ਕਰਦੇ ਕਹਿਣ ਲੱਗਾ, "ਬੀਜੀ, ਤੁਸੀਂ ਛੇਤੀ ਸੌਂ ਗਏ ਸੀ ਰਾਤ ਨੂੰ, ਜਦਕਿ ਮੈਂ ਵੀ ਜਲਦੀ ਵਾਪਸ ਆ ਗਿਆ ਸੀ।" "ਬੱਸ ਬੇਟਾ, ਮੇਰੀ ਤਾਂ ਉਮਰ ਹੋ ਚੁੱਕੀ ਹੈ, ਜਲਦੀ ਨੀਂਦ ਆ ਜਾਂਦੀ ਹੈ ਤੇ ਜਲਦੀ ਅੱਖ ਖੁੱਲ੍ਹ ਵੀ ਜਾਂਦੀ ਹੈ। ਕੋਈ ਗੱਲ ਨਹੀਂ, ਅੱਜ ਤੂੰ ਪੂਰਾ ਦਿਨ ਮੇਰੇ ਕੋਲ ਰਹਿਣਾ।" ਬੀਜੀ ਨੇ ਪਿਆਰ ਨਾਲ ਮੇਰੇ ਸਿਰ 'ਤੇ ਹੱਥ ਫੇਰਿਆ ਤਾਂ ਮੇਰੀ ਸਾਰੀ ਨਾਰਾਜ਼ਗੀ ਖਤਮ ਹੋ ਗਈ। ਮੈਂ ਬੀਜੀ ਦੀ ਗੋਦ ਵਿੱਚ ਸਿਰ ਰੱਖ ਦਿੱਤਾ। ਇੰਨੇ ਵਿੱਚ ਮੇਰੀ ਪਤਨੀ ਚਾਹ ਲੈ ਕੇ ਆ ਗਈ। ਨਾਸ਼ਤਾ ਤਾਂ ਮੈਂ ਪਹਿਲਾਂ ਹੀ ਕਰ ਚੁੱਕਿਆ ਸੀ। ਹਰਮਨ, ਬੀਜੀ ਲਈ ਵੀ ਚਾਹ ਲਿਆਓ, ਅੱਜ ਮੈਂ ਬੀਜੀ ਦੇ ਨਾਲ ਹੀ ਚਾਹ ਪੀਵਾਂਗਾ। ਜੀ ਅੱਛਾ, ਕਹਿ ਕੇ ਹਰਮਨ ਵਾਪਸ ਮੁੜ ਗਈ ਤੇ ਇੱਕ ਕੱਪ ਚਾਹ ਬੀਜੀ ਵਾਸਤੇ ਲਿਆਈ। ਹਰਮਨ ਵੀ ਉੱਥੇ ਹੀ ਬੈਠ ਗਈ। ਮੈਂ ਬੀਜੀ ਦੇ ਹੱਥਾਂ ਵੱਲ ਵੇਖਿਆ, ਉਹਨਾਂ ਦੇ ਹੱਥ ਕੰਬ ਰਹੇ ਸੀ। "ਬੀਜੀ, ਕੀ ਹੋਇਆ? ਤੁਹਾਡੀ ਤਬੀਅਤ ਤਾਂ ਠੀਕ ਹੈ?" ਮੈਂ ਆਪਣਾ ਚਾਹ ਦਾ ਕੱਪ ਰੱਖ ਦਿੱਤਾ। "ਹਾਂ ਬੇਟਾ, ਮੈਂ ਠੀਕ ਹਾਂ," ਬੀਜੀ ਨੇ ਜਵਾਬ ਦਿੱਤਾ। ਤਾਂ ਮੈਨੂੰ ਉਹਨਾਂ ਦੀ ਗੱਲ 'ਤੇ ਭਰੋਸਾ ਨਾ ਹੋਇਆ। "ਤੁਹਾਡੇ ਹੱਥ ਕਿਉਂ ਕੰਬ ਰਹੇ ਹਨ?" ਅਗਲੇ ਦਿਨ ਸਵੇਰੇ ਮੈਂ ਬੀਜੀ ਨੂੰ ਜਿੱਦ ਕਰਕੇ ਡਾਕਟਰ ਕੋਲ ਲਿਜਾਣ ਲਈ ਤਿਆਰ ਕਰ ਲਿਆ ਸੀ। ਪਹਿਲਾਂ ਤਾਂ ਉਹ ਮੰਨ ਨਹੀਂ ਰਹੀ ਸੀ। ਕਹਿਣ ਲੱਗੀ, "ਬੇਟਾ, ਮੈਂ ਬਿਲਕੁਲ ਠੀਕ ਹਾਂ, ਬੱਸ ਥੋੜ੍ਹਾ ਜਿਹਾ ਚੱਕਰ ਆ ਗਿਆ ਸੀ।" ਪਰ ਮੈਂ ਉਹਨਾਂ ਦੀ ਇੱਕ ਨਾ ਸੁਣੀ। ਮੈਂ ਹਰਮਨ ਨੂੰ ਕਿਹਾ, "ਤੂੰ ਵੀ ਤਿਆਰ ਹੋ ਜਾ, ਬੀਜੀ ਨੂੰ ਲੈ ਕੇ ਚੱਲਦੇ ਹਾਂ।" ਬੀਜੀ ਵਾਰ-ਵਾਰ ਕਹਿੰਦੀ ਰਹੀ ਕਿ ਛੱਡੋ ਬੇਟਾ, ਮੈਂ ਨਹੀਂ ਜਾਵਾਂਗੀ, ਪਰ ਮੈਂ ਉਹਨਾਂ ਦੀ ਇੱਕ ਨਾ ਸੁਣੀ ਤੇ ਗੱਡੀ ਕੱਢ ਲਈ। ਸਾਰੇ ਰਸਤੇ ਬੀਜੀ ਚੁੱਪ ਰਹੀ, ਨਾ ਕੁਝ ਕਿਹਾ, ਨਾ ਕੁਝ ਪੁੱਛਿਆ, ਬੱਸ ਖਿੜਕੀ 'ਚੋਂ ਬਾਹਰ ਦੇਖਦੀ ਰਹੀ। ਮੈਂ ਕਈ ਵਾਰ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਬੱਸ ਹਾਂ ਵਿੱਚ ਜਵਾਬ ਦੇ ਕੇ ਚੁੱਪ ਹੋ ਜਾਂਦੀ। ਮੈਨੂੰ ਉਹਨਾਂ ਦਾ ਇਹ ਵਿਵਹਾਰ ਹੁਣ ਵੀ ਅਜੀਬ ਲੱਗ ਰਿਹਾ ਸੀ। ਜਦੋਂ ਅਸੀਂ ਡਾਕਟਰ ਦੇ ਹਸਪਤਾਲ ਪਹੁੰਚੇ ਤਾਂ ਬੀਜੀ ਨੇ ਬੜੀ ਮੁਸ਼ਕਲ ਨਾਲ ਖੁਦ ਦਾ ਚੈੱਕਅਪ ਕਰਨ ਲਈ ਤਿਆਰ ਕੀਤਾ।
ਡਾਕਟਰ ਨੇ ਉਹਨਾਂ ਦਾ ਬਲੱਡ ਪ੍ਰੈਸ਼ਰ, ਸ਼ੂਗਰ, ਦਿਲ ਦੀ ਧੜਕਣ ਸਭ ਕੁਝ ਚੈੱਕ ਕੀਤਾ। ਪਰ ਫਿਰ ਕੁਝ ਸਮਾਂ ਉਹਨਾਂ ਨਾਲ ਗੱਲਾਂ ਵੀ ਕੀਤੀਆਂ। ਉਹਨਾਂ ਨੇ ਪੁੱਛਿਆ, "ਨੀਂਦ ਠੀਕ ਹੁੰਦੀ ਹੈ? ਖਾਣਾ ਸਮੇਂ ਸਿਰ ਖਾਂਦੇ ਹੋ? ਦਿਲ ਘਬਰਾਉਂਦਾ ਤਾਂ ਨਹੀਂ?" ਬੀਜੀ ਹਰ ਸਵਾਲ ਦਾ ਜਵਾਬ ਬਸ ਹਲਕੀ ਜਿਹੀ ਮੁਸਕਰਾਹਟ ਦੇ ਨਾਲ ਦੇ ਰਹੀ ਸੀ। ਅੰਤ ਵਿੱਚ ਡਾਕਟਰ ਨੇ ਮੇਰੇ ਵੱਲ ਵੇਖਿਆ ਤੇ ਕਿਹਾ, "ਤੁਹਾਡੀ ਬੀਜੀ ਨੂੰ ਕੋਈ ਖਾਸ ਬਿਮਾਰੀ ਨਹੀਂ ਹੈ, ਬਸ ਉਹਨਾਂ ਨੂੰ ਕਿਸੇ ਗੱਲ ਦੀ ਟੈਨਸ਼ਨ ਹੈ। ਸ਼ਾਇਦ ਕਿਸੇ ਗੱਲ ਦਾ ਦਬਾਅ ਹੈ। ਡਿਪਰੈਸ਼ਨ ਨਹੀਂ ਹੈ, ਪਰ ਥੋੜ੍ਹੀ ਟੈਨਸ਼ਨ ਜ਼ਰੂਰ ਹੈ। ਚੰਗਾ ਇਹ ਹੋਵੇਗਾ ਤੁਸੀਂ ਇਹਨਾਂ ਨੂੰ ਸਮਾਂ ਦਿਓ, ਇਹ ਨਾਲ ਜ਼ਿਆਦਾ ਇਹਨਾਂ ਦੇ ਨਾਲ ਜ਼ਿਆਦਾ ਸਮਾਂ ਗੁਜ਼ਾਰੋ, ਇਹਨਾਂ ਨੂੰ ਗੱਲ ਕਰਨ ਦਾ ਮੌਕਾ ਦਿਓ।" ਮੈਂ ਰੱਬ ਦਾ ਧੰਨਵਾਦ ਕੀਤਾ ਕਿ ਕੋਈ ਵੱਡੀ ਬਿਮਾਰੀ ਨਹੀਂ ਹੈ, ਪਰ ਅੰਦਰੋਂ ਅਜੀਬ ਜਿਹਾ ਅਹਿਸਾਸ ਸੀ। ਆਖਰ ਬੀਜੀ ਨੂੰ ਕਿਸ ਗੱਲ ਦੀ ਟੈਨਸ਼ਨ ਹੈ? ਮੈਂ ਤਾਂ ਚਾਹੁੰਦਾ ਸੀ ਕਿ ਉਹ ਖੁਸ਼ ਰਹਿਣ। ਘਰ ਆ ਕੇ ਮੈਂ ਉਹਨਾਂ ਕੋਲ ਬਹਿ ਗਿਆ। ਉਹ ਚੁੱਪ ਸੀ। ਮੈਂ ਕਿਹਾ, "ਬੀਜੀ, ਦੇਖਿਆ, ਡਾਕਟਰ ਨੇ ਵੀ ਕਿਹਾ ਕਿ ਤੁਹਾਨੂੰ ਟੈਨਸ਼ਨ ਹੈ। ਦੱਸੋ ਨਾ ਬੀਜੀ, ਕਿਹੜੀ ਗੱਲ ਦੀ ਟੈਨਸ਼ਨ ਹੈ? ਤੁਹਾਨੂੰ ਕੀ ਪਰੇਸ਼ਾਨੀ ਹੈ?" ਬੀਜੀ ਮੁਸਕਰਾ ਕੇ ਕਹਿਣ ਲੱਗੀ, "ਨਹੀਂ ਪੁੱਤ, ਡਾਕਟਰ ਤਾਂ ਐਵੇਂ ਕਹਿੰਦੇ ਰਹਿੰਦੇ ਨੇ। ਮੈਂ ਜਮਾਂ ਠੀਕ ਹਾਂ। ਤੁਸੀਂ ਲੋਕ ਬਸ ਖੁਸ਼ ਰਹੋ, ਇਹਦੇ ਵਿੱਚ ਮੇਰੀ ਖੁਸ਼ੀ ਹੈ।" ਮੈਂ ਚੁੱਪ ਹੋ ਗਿਆ, ਪਰ ਮੇਰਾ ਦਿਲ ਹਜੇ ਵੀ ਸੰਤੁਸ਼ਟ ਨਹੀਂ ਸੀ। ਅਗਲੇ ਦੋ ਤਿੰਨ ਦਿਨ ਮੈਂ ਧਿਆਨ ਦਿੱਤਾ ਕਿ ਬੀਜੀ ਪਹਿਲਾਂ ਵਰਗੀ ਨਹੀਂ ਰਹੀ। ਕਦੇ ਬੈਠੇ-ਬੈਠੇ ਸੋਚਾਂ ਵਿੱਚ ਗੁੰਮ ਜਾਂਦੀ, ਕਦੇ ਖਾਣੇ ਦੀ ਟੇਬਲ 'ਤੇ ਸਭ ਦੇ ਹੁੰਦਿਆਂ ਹੋਇਆਂ ਵੀ ਚੁੱਪ ਰਹਿੰਦੀ। ਇੱਕ ਦਿਨ ਮੈਂ ਦੇਖਿਆ ਕਿ ਬੀਜੀ ਹਰਮਨ ਨਾਲ ਬੈਠੀ ਸੀ। ਹਰਮਨ ਹੱਸ-ਹੱਸ ਕੇ ਗੱਲਾਂ ਕਰ ਰਹੀ ਸੀ, ਪਰ ਬੀਜੀ ਦਾ ਧਿਆਨ ਕਿਤੇ ਹੋਰ ਸੀ। ਉਹਨਾਂ ਦੇ ਚਿਹਰੇ 'ਤੇ ਇੱਕ ਖਾਮੋਸ਼ੀ ਸੀ, ਉਦਾਸੀ ਸੀ। ਮੈਂ ਪੁੱਛਿਆ, "ਬੀਜੀ, ਸਭ ਠੀਕ ਤਾਂ ਹੈ? ਕਿੱਥੇ ਗਵਾਚੇ ਹੋਏ ਹੋ?" ਬੀਜੀ ਕਹਿਣ ਲੱਗੀ, "ਬਸ ਪੁੱਤ, ਦਿਲ ਕਦੇ-ਕਦੇ ਅਜੀਬ ਜਿਹਾ ਹੋ ਜਾਂਦਾ, ਕੋਈ ਕਾਰਨ ਵੀ ਨਹੀਂ ਹੁੰਦਾ।" ਮੈਂ ਕਿਹਾ, "ਚਲੋ ਬਾਹਰ ਚੱਲਦੇ ਹਾਂ। ਕਿਤੇ ਘੁੰਮ ਕੇ ਆਉਂਦੇ ਹਾਂ।" ਪਰ ਉਹਨਾਂ ਨੇ ਕਿਹਾ, "ਨਹੀਂ ਪੁੱਤ, ਦਿਲ ਨਹੀਂ ਚਾਹੁੰਦਾ।" ਇੱਕ ਦਿਨ ਮੈਂ ਸ਼ਾਮ ਨੂੰ ਕੰਮ ਤੋਂ ਵਾਪਸ ਆਇਆ ਤਾਂ ਦੇਖਿਆ ਬੀਜੀ ਆਪਣੇ ਕਮਰੇ ਵਿੱਚ ਬੈਠੀ ਸੀ। ਮੈਂ ਆਵਾਜ਼ ਦਿੱਤੀ, "ਬੀਜੀ, ਚਾਹ ਪੀਓਗੇ?" ਉਹਨਾਂ ਨੇ ਸਿਰ ਚੁੱਕ ਕੇ ਮੇਰੇ ਵੱਲ ਦੇਖਿਆ, ਪਰ ਕੋਈ ਜਵਾਬ ਨਾ ਦਿੱਤਾ। ਜਦੋਂ ਮੈਂ ਬੀਜੀ ਦੇ ਕੋਲ ਗਿਆ, ਉਹਨਾਂ ਦੀਆਂ ਅੱਖਾਂ ਵਿੱਚ ਹਲਕੀ ਜਿਹੀ ਨਮੀ ਸੀ। ਮੈਂ ਪੁੱਛਿਆ, "ਬੀਜੀ, ਤੁਸੀਂ ਰੋ ਰਹੇ ਹੋ?" ਉਹਨਾਂ ਨੇ ਤੁਰੰਤ ਮੂੰਹ ਮੋੜ ਲਿਆ ਤੇ ਬੋਲੀ, "ਨਹੀਂ ਪੁੱਤ, ਅੱਖ ਵਿੱਚ ਕੁਝ ਚਲਾ ਗਿਆ ਸੀ।" ਮੈਂ ਜਾਣ ਗਿਆ ਸੀ ਕੁਝ ਨਾ ਕੁਝ ਤਾਂ ਹੈ ਜੋ ਬੀਜੀ ਰੋ ਰਹੀ ਹੈ, ਪਰ ਉਹ ਦੱਸਣਗੇ ਨਹੀਂ ਮੈਨੂੰ। ਲੱਗਿਆ ਸ਼ਾਇਦ ਉਹਨਾਂ ਦੀ ਕੋਈ ਪੁਰਾਣੀ ਯਾਦ ਤਾਜ਼ਾ ਹੋ ਗਈ ਹੋਣੀ। ਮੈਂ ਚਾਹੁੰਦਾ ਸੀ ਉਹਨਾਂ ਦਾ ਦਿਲ ਬਹਿਲਾਵਾਂ। ਅਗਲੇ ਦਿਨ ਮੈਂ ਸੋਚਿਆ ਬੀਜੀ ਲਈ ਇੱਕ ਸੋਹਣਾ ਜਿਹਾ ਸੂਟ ਲੈ ਕੇ ਆਉਂਦਾ ਹਾਂ। ਮੈਂ ਹਰਮਨ ਨੂੰ ਨਾਲ ਲੈ ਕੇ ਬਾਜ਼ਾਰ ਚਲਾ ਗਿਆ। ਹਰਮਨ ਨੇ ਬੜੇ ਪਿਆਰ ਨਾਲ ਇੱਕ ਸੋਹਣਾ ਜਿਹਾ ਸੂਟ ਪਸੰਦ ਕੀਤਾ ਤੇ ਕਹਿਣ ਲੱਗੀ, "ਬੀਜੀ 'ਤੇ ਬਹੁਤ ਵਧੀਆ ਲੱਗੇਗਾ।" ਮੈਂ ਤੁਰੰਤ ਖਰੀਦ ਲਿਆ ਤੇ ਖੁਸ਼ੀ-ਖੁਸ਼ੀ ਘਰੇ ਵਾਪਸ ਆ ਗਿਆ। ਜਿਵੇਂ ਹੀ ਬੀਜੀ ਨੂੰ ਸੂਟ ਦਿੱਤਾ, ਉਹਨਾਂ ਦੇ ਚਿਹਰੇ 'ਤੇ ਖੁਸ਼ੀ ਆ ਗਈ। ਉਹਨਾਂ ਨੇ ਸੂਟ ਫੜਿਆ ਤੇ ਕਹਿਣ ਲੱਗੀ, "ਵਾਹ ਬੇਟਾ, ਇਹ ਤਾਂ ਬਹੁਤ ਸੋਹਣਾ ਹੈ।" ਪਰ ਜਿਵੇਂ ਹੀ ਹਰਮਨ ਕਮਰੇ ਵਿੱਚ ਆਈ ਤਾਂ ਬੀਜੀ ਦਾ ਚਿਹਰਾ ਬਦਲ ਗਿਆ। ਉਹਨਾਂ ਦੇ ਚਿਹਰੇ 'ਤੇ ਉਹ ਖੁਸ਼ੀ ਅਚਾਨਕ ਗਾਇਬ ਹੋ ਗਈ। ਉਹਨਾਂ ਦੇ ਚਿਹਰੇ ਦਾ ਰੰਗ ਉੱਡ ਗਿਆ। ਉਹਨਾਂ ਨੇ ਹੌਲੀ ਜਿਹੀ ਸੂਟ ਵਾਪਸ ਕਰਦਿਆਂ ਕਿਹਾ, "ਨਹੀਂ ਬੇਟਾ, ਇਹ ਤੂੰ ਹਰਮਨ ਲਈ ਲੈ ਕੇ ਆਇਆਂ ਨਾ, ਤਾਂ ਮੈਂ ਕਿਉਂ ਲਵਾਂ?" ਮੈਂ ਹੈਰਾਨ ਹੋ ਕੇ ਕਿਹਾ, "ਨਹੀਂ ਬੀਜੀ, ਇਹ ਤਾਂ ਮੈਂ ਤੁਹਾਡੇ ਲਈ ਖਰੀਦਿਆ।" ਹਰਮਨ ਨੇ ਵੀ ਤੁਰੰਤ ਕਿਹਾ, "ਬੀਜੀ, ਇਹ ਤੁਹਾਡੇ ਲਈ ਹੈ।" ਪਰ ਬੀਜੀ ਨੇ ਹੱਥ ਪਿੱਛੇ ਕਰਕੇ ਕਹਿਣ ਲੱਗੀ, "ਨਹੀਂ ਬੇਟਾ, ਹੁਣ ਮੇਰੇ 'ਤੇ ਇਹ ਰੰਗ ਚੰਗੇ ਨਹੀਂ ਲੱਗਦੇ। ਬੁਢਾਪੇ ਵਿੱਚ ਇਹ ਸਭ ਨਹੀਂ ਜੱਚਦਾ। ਤੂੰ ਹਰਮਨ ਨੂੰ ਦੇ ਦੇ, ਮੇਰੇ ਕੋਲ ਪਹਿਲਾਂ ਹੀ ਬਹੁਤ ਸੂਟ ਹਨ, ਇਹ ਸੂਟ ਲੈ ਕੇ ਮੈਂ ਕੀ ਕਰਾਂਗੀ?" ਮੈਂ ਕੁਝ ਸਮਾਂ ਚੁੱਪ ਖੜ੍ਹਾ ਰਿਹਾ। ਅੰਦਰੋਂ ਦਿਲ ਨੂੰ ਕੁਝ ਖੜਕਾ ਜਿਹਾ ਸੀ। ਪਹਿਲਾਂ ਖੁਸ਼ੀ, ਫੇਰ ਅਚਾਨਕ ਨਾਂਹ, ਜਿਵੇਂ ਉਹ ਕੁਝ ਕਹਿਣਾ ਚਾਹੁੰਦੀ ਸੀ ਪਰ ਕਹਿ ਨਹੀਂ ਪਾ ਰਹੀ ਸੀ। ਹਰਮਨ ਨੇ ਮੇਰੇ ਵੱਲ ਵੇਖਿਆ, ਜਿਵੇਂ ਉਸਨੂੰ ਕੁਝ ਅਜੀਬ ਲੱਗਿਆ ਹੋਵੇ। ਮੈਂ ਜ਼ਬਰਦਸਤੀ ਬੀਜੀ ਦੇ ਹੱਥ ਵਿੱਚ ਸੂਟ ਫੜਾਇਆ, ਪਰ ਉਹਨਾਂ ਨੇ ਮੇਰਾ ਹੱਥ ਹਟਾ ਦਿੱਤਾ ਤੇ ਕਿਹਾ, "ਰਹਿਣ ਦੇ ਬੇਟਾ।" ਮੈਂ ਕਿਹਾ, "ਬੀਜੀ, ਤੁਸੀਂ ਨਾਰਾਜ਼ ਹੋ ਮੇਰੇ ਨਾਲ?" ਉਹਨਾਂ ਨੇ ਤੁਰੰਤ ਨਾਂਹ ਵਿੱਚ ਸਿਰ ਹਿਲਾਇਆ ਤੇ ਕਿਹਾ, "ਨਹੀਂ ਬੇਟਾ, ਐਦਾਂ ਦੀ ਕੋਈ ਗੱਲ ਨਹੀਂ ਹੈ।" ਰਾਤ ਨੂੰ ਜਦੋਂ ਸਾਰੇ ਸੌਂ ਗਏ ਤਾਂ ਮੈਂ ਕਾਫ਼ੀ ਦੇਰ ਤੱਕ ਜਾਗਦਾ ਰਿਹਾ। ਸੋਚਦਾ ਰਿਹਾ ਕਿ ਆਖ਼ਰ ਬੀਜੀ ਨੂੰ ਕੀ ਹੋਇਆ ਹੈ। ਕਦੇ ਉਹ ਕਿਸੇ ਗੱਲ ਵਿੱਚ ਉਲਝੀ ਲੱਗਦੀ ਹੈ ਤਾਂ ਕਦੇ ਖੁਦ ਹੀ ਮੁਸਕਰਾ ਦਿੰਦੀ ਹੈ। ਕਦੇ ਇੰਜ ਲੱਗਦਾ ਜਿਵੇਂ ਕਿਸੇ ਚੀਜ਼ ਤੋਂ ਪਰੇਸ਼ਾਨ ਹੈ। ਮੈਂ ਫੈਸਲਾ ਕੀਤਾ ਕਿ ਕੱਲ੍ਹ ਫੇਰ ਉਹਨਾਂ ਨਾਲ ਗੱਲ ਕਰਾਂਗਾ, ਚਾਹੇ ਉਹ ਕੁਝ ਵੀ ਕਹਿਣ। ਅਗਲੀ ਸਵੇਰ ਮੈਂ ਨਾਸ਼ਤੇ ਦੇ ਸਮੇਂ ਗੱਲ ਛੇੜਨ ਦੀ ਕੋਸ਼ਿਸ਼ ਕੀਤੀ। ਬੀਜੀ ਚੁੱਪਚਾਪ ਬੈਠੀ ਰੋਟੀ ਖਾ ਰਹੀ ਸੀ। ਮੈਂ ਕਿਹਾ, "ਬੀਜੀ, ਤੁਸੀਂ ਖੁਸ਼ ਨਹੀਂ ਲੱਗ ਰਹੇ, ਮੈਨੂੰ ਦੱਸੋ ਨਾ ਆਖ਼ਰ ਕੀ ਗੱਲ ਹੈ? ਕੁਝ ਹੈ ਜੋ ਤੁਸੀਂ ਮੇਰੇ ਤੋਂ ਲੁਕੋ ਰਹੇ ਹੋ?" ਤਾਂ ਬੀਜੀ ਕਹਿਣ ਲੱਗੀ, "ਨਹੀਂ ਪੁੱਤ, ਤੂੰ ਏਦਾਂ ਕਿਉਂ ਸੋਚਦੈਂ? ਬਸ ਮੇਰੀ ਉਮਰ ਹੋ ਗਈ, ਦਿਲ ਕਦੇ-ਕਦੇ ਕਿਸੇ ਗੱਲ ਨੂੰ ਲੈ ਕੇ ਉਲਝ ਜਾਂਦਾ, ਜੋ ਕਦੇ ਖ਼ਤਮ ਨਹੀਂ ਹੁੰਦੀ।" ਮੈਂ ਕਿਹਾ, "ਬੀਜੀ, ਜੇ ਕੋਈ ਗੱਲ ਹੈ ਤਾਂ ਮੈਨੂੰ ਦੱਸ ਦਿਓ, ਮੈਂ ਹਾਂ ਨਾ।" ਉਹਨਾਂ ਨੇ ਬਸ ਮੇਰੇ ਵੱਲ ਦੇਖਿਆ ਤੇ ਕਹਿਣ ਲੱਗੀ, "ਪੁੱਤ, ਮੈਂ ਚੁੱਪ ਹੋ ਗਿਆ। ਅਗਲੇ ਕੁਝ ਦਿਨ ਵੀ ਇਸੇ ਤਰ੍ਹਾਂ ਲੰਘ ਗਏ। ਬੀਜੀ ਕੁਝ ਠੀਕ ਲੱਗਦੀ, ਕਦੇ ਉਦਾਸ ਲੱਗਦੀ, ਕਦੇ ਮੇਰੇ ਨਾਲ ਗੱਲ ਕਰਦੇ-ਕਰਦੇ ਅਚਾਨਕ ਚੁੱਪ ਹੋ ਜਾਂਦੀ। ਹਰਮਨ ਵੀ ਕਹਿਣ ਲੱਗੀ, ਬੀਜੀ ਸ਼ਾਇਦ ਕਿਸੇ ਗੱਲ ਤੋਂ ਦੁਖੀ ਹਨ, ਪਰ ਦੱਸਦੇ ਨਹੀਂ। ਇੱਕ ਦਿਨ ਮੈਂ ਉਹਨਾਂ ਦੇ ਕਮਰੇ ਵਿੱਚ ਗਿਆ ਤਾਂ ਦੇਖਿਆ ਬੀਜੀ ਆਪਣੀ ਪੁਰਾਣੀ ਫੋਟੋ ਦੇਖ ਰਹੀ ਸੀ। ਮੈਂ ਕਿਹਾ, ਬੀਜੀ ਕੀ ਦੇਖ ਰਹੇ ਹੋ? ਕਹਿਣ ਲੱਗੀ, ਕੁਝ ਨਹੀਂ ਬੇਟਾ, ਪੁਰਾਣੀਆਂ ਯਾਦਾਂ ਸੀ। ਮੈਂ ਉਹਨਾਂ ਕੋਲ ਬੈਠ ਗਿਆ ਤੇ ਕਿਹਾ, ਬੀਜੀ ਹੁਣ ਇਹ ਸਭ ਛੱਡ ਦਿਓ, ਹੁਣ ਅਸੀਂ ਹਾਂ ਨਾ। ਪਰ ਉਹਨਾਂ ਨੇ ਬੱਸ ਸਿਰ ਹਿਲਾ ਦਿੱਤਾ। ਮੇਰਾ ਦਿਲ ਹੁਣ ਵਿਸ਼ਵਾਸ ਕਰਨ ਲੱਗਿਆ ਸੀ ਕਿ ਬੀਜੀ ਸੱਚਮੁੱਚ ਕਿਸੇ ਟੈਨਸ਼ਨ ਵਿੱਚ ਹੈ, ਪਰ ਉਹ ਕਿਸੇ ਨੂੰ ਕੁਝ ਕਹਿਣਾ ਨਹੀਂ ਚਾਹੁੰਦੀ। ਮੈਂ ਰੋਜ਼ ਉਹਨਾਂ ਕੋਲ ਬੈਠਣ ਲੱਗਾ, ਉਹਨਾਂ ਨਾਲ ਗੱਲਾਂ ਕਰਦਾ, ਉਹਨਾਂ ਨੂੰ ਹਸਾਉਣ ਦੀ ਕੋਸ਼ਿਸ਼ ਕਰਦਾ, ਪਰ ਉਹਨਾਂ ਦੇ ਚਿਹਰੇ 'ਤੇ ਉਹੀ ਉਦਾਸੀ ਛਾਈ ਰਹਿੰਦੀ। ਕਦੇ-ਕਦੇ ਲੱਗਦਾ ਉਹ ਕੁਝ ਕਹਿਣਾ ਚਾਹੁੰਦੀ ਹੈ, ਪਰ ਅਚਾਨਕ ਰੁਕ ਜਾਂਦੀ ਸੀ। ਮੈਂ ਹਰ ਵਾਰ ਇਹੀ ਸੋਚਦਾ, ਕਿਤੇ ਨਾ ਕਿਤੇ ਦਾਲ ਵਿੱਚ ਕੁਝ ਕਾਲਾ ਜ਼ਰੂਰ ਹੈ। ਸੱਤ ਸਾਲ ਪਹਿਲਾਂ ਬੀਜੀ ਨੇ ਮੈਨੂੰ ਖੁਦ ਅਫਰੀਕਾ ਭੇਜਿਆ ਸੀ, ਕਿਉਂਕਿ ਘਰ ਦੇ ਹਾਲਾਤ ਚੰਗੇ ਨਹੀਂ ਸੀ। ਮੇਰੀ ਪਤਨੀ ਵੱਖਰੇ ਤੌਰ 'ਤੇ ਮੇਰੇ ਨਾਲ ਘਰ ਦੇ ਖਰਚੇ ਲਈ ਲੜਦੀ ਰਹਿੰਦੀ ਸੀ। ਬੀਜੀ ਨੇ ਜਦੋਂ ਸਾਡੇ ਦੋਵਾਂ ਵਿਚਾਲੇ ਇੰਨੀ ਲੜਾਈ ਦੇਖੀ ਤਾਂ ਸਾਡੀ ਥੋੜ੍ਹੀ ਜਿਹੀ ਜ਼ਮੀਨ ਵੇਚ ਕੇ ਮੈਨੂੰ ਅਫਰੀਕਾ ਭੇਜ ਦਿੱਤਾ। ਮੇਰਾ ਚੰਗਾ ਕੰਮ ਚੱਲ ਪਿਆ, ਘਰ ਵਿੱਚ ਪੈਸੇ ਆਉਣ ਲੱਗੇ, ਹਾਲਾਤ ਚੰਗੇ ਹੋ ਗਏ। ਉਹਨਾਂ ਦਿਨਾਂ ਵਿੱਚ ਮੇਰੀ ਬੀਜੀ ਤੇ ਹਰਮਨ ਦੋਵਾਂ ਨਾਲ ਗੱਲ ਹੁੰਦੀ ਰਹਿੰਦੀ ਸੀ। ਉਹਨਾਂ ਦਾ ਹਾਲ-ਚਾਲ ਦਾ ਪਤਾ ਲੱਗਦਾ ਰਹਿੰਦਾ ਸੀ। ਮੇਰੇ ਬੱਚੇ ਵੀ ਹਰ ਸੁੱਖ ਸਹੂਲਤ ਨਾਲ ਜੀ ਰਹੇ ਸੀ। ਹੁਣ ਸੱਤ ਸਾਲ ਬਾਅਦ ਮੈਂ ਅਫਰੀਕਾ ਤੋਂ ਵਾਪਸ ਆਇਆ ਸੀ, ਪਰ ਸਭ ਕੁਝ ਬਦਲਿਆ ਹੋਇਆ ਲੱਗ ਰਿਹਾ ਸੀ। ਮੈਨੂੰ ਲੱਗਿਆ ਸੀ ਕਿ ਚਾਰ ਮਹੀਨਿਆਂ ਦੀ ਜੋ ਛੁੱਟੀ ਮਿਲੀ ਹੈ, ਉਸ ਨੂੰ ਆਰਾਮ ਨਾਲ ਆਪਣੇ ਘਰ ਵਾਲਿਆਂ ਨਾਲ ਗੁਜ਼ਾਰਾਂਗਾ। ਅਫਰੀਕਾ ਵਿੱਚ ਰਹਿੰਦੇ ਸਮੇਂ ਮੈਂ ਆਪਣੇ ਪਰਿਵਾਰ ਨੂੰ ਬਹੁਤ ਯਾਦ ਕਰਦਾ ਸੀ। ਖਾਸ ਕਰਕੇ ਬੀਜੀ ਦੀ ਯਾਦ ਬਹੁਤ ਜ਼ਿਆਦਾ ਆਉਂਦੀ ਸੀ। ਕਦੇ ਮੈਂ ਉਹਨਾਂ ਤੋਂ ਦੂਰ ਹੀ ਨਹੀਂ ਰਿਹਾ ਸੀ। ਜਦੋਂ ਤੋਂ ਹੋਸ਼ ਸੰਭਾਲਿਆ ਸੀ, ਉਹਨਾਂ ਨੇ ਮੈਨੂੰ ਇੱਕ ਪਲ ਲਈ ਖੁਦ ਤੋਂ ਦੂਰ ਨਹੀਂ ਕੀਤਾ ਸੀ। ਜਦੋਂ ਮੈਨੂੰ ਬਾਹਰ ਭੇਜਿਆ, ਉਦੋਂ ਪਤਾ ਨਹੀਂ ਕਿਵੇਂ ਦਿਲ 'ਤੇ ਪੱਥਰ ਰੱਖ ਕੇ ਭੇਜਿਆ ਹੋਵੇਗਾ। ਬਾਪੂ ਦੇ ਜਾਣ ਤੋਂ ਬਾਅਦ ਬੀਜੀ ਨੇ ਪਤਾ ਨਹੀਂ ਕਿਵੇਂ ਮੈਨੂੰ ਪਾਲਿਆ-ਪੋਸਿਆ ਸੀ। ਕਦੇ ਮਿਹਨਤ ਮਜ਼ਦੂਰੀ ਵੀ ਨਹੀਂ ਕਰਨ ਦਿੱਤੀ। ਸਗੋਂ ਪੜ੍ਹਾਇਆ-ਲਿਖਾਇਆ, ਉਹੀ ਪੜ੍ਹਾਈ-ਲਿਖਾਈ ਜੋ ਬਾਅਦ ਵਿੱਚ ਮੇਰੇ ਬਹੁਤ ਕੰਮ ਆਈ। ਮੈਂ ਖੁਸ਼ ਵੀ ਸੀ ਕਿ ਬੀਜੀ ਨੇ ਮੈਨੂੰ ਸਿੱਖਿਆ ਦਵਾਈ, ਸੂਝ-ਬੂਝ ਦਿੱਤੀ ਸੀ। ਸਿੱਖਿਆ ਸਿਰਫ਼ ਇਸ ਲਈ ਤਾਂ ਪ੍ਰਾਪਤ ਨਹੀਂ ਕੀਤੀ ਸੀ।
ਕਿ ਇਨਸਾਨ ਚੰਗੀ ਜੌਬ ਕਰੇ ਤੇ ਪੈਸਾ ਕਮਾਵੇ, ਸਗੋਂ ਸਿੱਖਿਆ ਤਾਂ ਇਸ ਲਈ ਪ੍ਰਾਪਤ ਕੀਤੀ ਜਾਂਦੀ ਹੈ ਕਿ ਇਨਸਾਨ ਦੇ ਅੰਦਰ ਸਹੀ-ਗਲਤ ਦੀ ਸੂਝ-ਬੂਝ ਪੈਦਾ ਹੋਵੇ। ਮੈਨੂੰ ਜ਼ਿੰਦਗੀ ਵਿੱਚ ਸਭ ਕੁਝ ਮਿਲ ਚੁੱਕਿਆ ਸੀ, ਪਰ ਬੀਜੀ ਦਾ ਵਿਵਹਾਰ ਮੇਰੇ ਨਾਲ ਬਦਲ ਚੁੱਕਿਆ ਸੀ। ਇਹ ਕਮੀ ਮੇਰੇ ਦਿਲ ਨੂੰ ਜਿਵੇਂ ਖਾਲੀ ਕਰ ਰਹੀ ਸੀ। ਮੈਂ ਚਾਹੁੰਦਾ ਸੀ ਕਿ ਬੀਜੀ ਪਹਿਲਾਂ ਦੀ ਤਰ੍ਹਾਂ ਖੁਸ਼ ਰਹੇ, ਉਹਨਾਂ ਦੇ ਚਿਹਰੇ 'ਤੇ ਉਵੇਂ ਦੀ ਮੁਸਕਰਾਹਟ ਝਲਕੇ ਜੋ ਕਦੇ ਮੇਰੀ ਖੁਸ਼ੀ ਦੇਖ ਕੇ ਆ ਜਾਂਦੀ ਸੀ। ਪਰ ਹੁਣ ਸਭ ਕੁਝ ਬਦਲ ਗਿਆ ਸੀ। ਹੁਣ ਹਰਮਨ ਨੂੰ ਦੇਖਦੇ ਬੀਜੀ ਦਾ ਮੂਡ ਬਦਲ ਜਾਣਾ ਮੇਰੀ ਸਮਝ ਤੋਂ ਬਾਹਰ ਸੀ। ਮੈਨੂੰ ਲੱਗਿਆ ਸ਼ਾਇਦ ਬੀਜੀ ਹਰਮਨ ਨੂੰ ਪਸੰਦ ਨਹੀਂ ਕਰਦੀ, ਪਰ ਜੇ ਇੱਦਾਂ ਹੁੰਦਾ ਤਾਂ ਜ਼ਰੂਰ ਮੇਰੇ ਸਾਹਮਣੇ ਹਰਮਨ ਕੋਈ ਗੱਲ ਕਰਦੀ। ਬੀਜੀ ਨੇ ਕਦੇ ਹਰਮਨ ਬਾਰੇ ਕੋਈ ਗਲਤ ਗੱਲ ਵੀ ਨਹੀਂ ਕੀਤੀ ਸੀ। ਇਸ ਦਾ ਮਤਲਬ ਇਹ ਸੀ ਜ਼ਰੂਰ ਹਰਮਨ ਨਾਲ ਜੁੜੀ ਕੋਈ ਗੱਲ ਹੈ ਜਾਂ ਕੋਈ ਗਲਤੀ ਹੈ, ਜਿਹਦੇ ਕਰਕੇ ਬੀਜੀ ਹਰਮਨ ਨੂੰ ਦੇਖਦੇ ਹੀ ਘਬਰਾ ਜਾਂਦੀ ਹੈ। ਹੁਣ ਮੈਂ ਹਰਮਨ ਦੀ ਉਸ ਗਲਤੀ ਨੂੰ ਹਰ ਹਾਲ ਵਿੱਚ ਫੜਨਾ ਚਾਹੁੰਦਾ ਸੀ। ਮੈਂ ਹਰਮਨ ਨੂੰ ਬੀਜੀ ਨਾਲ ਸ਼ਹਿਰ ਜਾਣ ਲਈ ਕਿਹਾ। ਬੀਜੀ ਜਾਣ ਤੋਂ ਬਚ ਰਹੀ ਸੀ, ਕਹਿਣ ਲੱਗੀ, ਬੇਟਾ ਦਿਲ ਨਹੀਂ ਚਾਹੁੰਦਾ ਬਾਹਰ ਜਾਣ ਨੂੰ, ਮੈਂ ਘਰ ਵਿੱਚ ਹੀ ਠੀਕ ਹਾਂ। ਪਰ ਮੈਂ ਜਿੱਦ ਕੀਤੀ ਤੇ ਕਿਹਾ, ਬੀਜੀ ਥੋੜ੍ਹਾ ਜਿਹਾ ਬਾਹਰ ਚਲੇ ਜਾਓ, ਕਿਉਂਕਿ ਬਾਹਰ ਜਾਣ ਨਾਲ ਥੋੜ੍ਹਾ ਮਨ ਬਹਿਲ ਜਾਂਦਾ, ਕਿਉਂਕਿ ਬਾਹਰ ਜਾਣ ਨਾਲ। ਜਦੋਂ ਮੈਂ ਜ਼ਿਆਦਾ ਜ਼ੋਰ ਦਿੱਤਾ ਤਾਂ ਬੀਜੀ ਮੰਨ ਗਈ ਤੇ ਹਰਮਨ ਨਾਲ ਬਾਹਰ ਚਲੀ ਗਈ। ਉਹਨਾਂ ਦੇ ਜਾਂਦੇ ਹੀ ਮੈਂ ਤੁਰੰਤ ਉਹ ਕੰਮ ਕੀਤਾ ਜੋ ਕਈ ਦਿਨਾਂ ਤੋਂ ਮੈਂ ਸੋਚ ਰਿਹਾ ਸੀ। ਮੈਂ ਬੀਜੀ ਦੇ ਕਮਰੇ ਵਿੱਚ ਇੱਕ ਪਲਾਸਟਿਕ ਦੇ ਫੁੱਲਾਂ ਦਾ ਗੁਲਦਸਤਾ ਲੱਗਿਆ ਹੋਇਆ ਸੀ, ਉਸ ਵਿੱਚ ਮੈਂ ਇੱਕ ਕੈਮਰਾ ਲੁਕੋ ਕੇ ਲਾ ਦਿੱਤਾ। ਮੈਨੂੰ ਸ਼ੱਕ ਸੀ ਕਿ ਜ਼ਰੂਰ ਕੁਝ ਤਾਂ ਹੈ ਜੋ ਬੀਜੀ ਮੇਰੇ ਤੋਂ ਲੁਕਾਉਂਦੀ ਹੈ ਜਾਂ ਫਿਰ ਹਰਮਨ ਦੀ ਕੋਈ ਹਰਕਤ ਹੈ ਜੋ ਮੇਰੇ ਸਾਹਮਣੇ ਨਹੀਂ ਆ ਰਹੀ। ਮੈਂ ਤਿੰਨ ਦਿਨ ਕੈਮਰੇ ਦੀ ਵੀਡੀਓ ਦੇਖਦਾ ਰਿਹਾ, ਪਰ ਸਭ ਕੁਝ ਆਮ ਸੀ। ਬਸ ਬੀਜੀ ਪਾਠ ਕਰਦੀ, ਕਦੇ-ਕਦੇ ਖਿੜਕੀ ਕੋਲ ਬਹਿ ਕੇ ਬਾਹਰ ਦੇਖਦੀ। ਪਰ ਪੰਜਵੇਂ ਦਿਨ ਜੋ ਵੀਡੀਓ ਸਾਹਮਣੇ ਆਈ, ਉਸ ਨੂੰ ਦੇਖ ਕੇ ਮੇਰੇ ਹੋਸ਼ ਉੱਡ ਗਏ। ਮੇਰੇ ਹੱਥ ਕੰਬਣ ਲੱਗੇ। ਹਰਮਨ ਬੀਜੀ ਦੇ ਕਮਰੇ ਵਿੱਚ ਗਈ ਤੇ ਦਰਵਾਜ਼ਾ ਅੰਦਰੋਂ ਬੰਦ ਕਰ ਦਿੱਤਾ। ਬੀਜੀ ਉਸ ਟਾਈਮ ਮੰਜੇ 'ਤੇ ਬੈਠੀ ਸੀ। ਹਰਮਨ ਉਹਦੇ ਕੋਲ ਜਾ ਕੇ ਗੁੱਸੇ ਵਿੱਚ ਬੋਲੀ, ਕੁਝ ਬੋਲ ਰਹੀ ਸੀ? ਫਿਰ ਉਸਨੇ ਬੀਜੀ ਨੂੰ ਗੁੱਸੇ ਵਿੱਚ ਕਿਹਾ, ਹੁਣ ਬੰਦ ਕਰੋ ਇਹ ਡਰਾਮੇ। ਮੈਨੂੰ ਸਭ ਪਤਾ ਬੁੱਢੀਏ, ਤੂੰ ਮੇਰੇ ਖ਼ਿਲਾਫ਼ ਮੇਰੇ ਪਤੀ ਦੇ ਦਿਲ ਵਿੱਚ ਜ਼ਹਿਰ ਘੋਲ ਰਹੀ ਹੈਂ। ਮੈਂ ਤੈਨੂੰ ਚੰਗੀ ਤਰ੍ਹਾਂ ਸਮਝ ਚੁੱਕੀ ਆਂ। ਮੇਰੇ ਪਤੀ ਤੋਂ ਦੂਰ ਰਹਿ, ਨਹੀਂ ਤਾਂ ਚੰਗਾ ਨਹੀਂ ਹੋਵੇਗਾ। ਬੀਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਕਹਿਣ ਲੱਗੀ, ਬੇਟਾ, ਮੈਂ ਤਾਂ ਕਦੇ ਤੇਰੇ ਖ਼ਿਲਾਫ਼ ਕੁਝ ਨਹੀਂ ਕਿਹਾ। ਮੈਂ ਤਾਂ ਸਿਰਫ਼ ਰੱਬ ਅੱਗੇ ਅਰਦਾਸ ਕਰਦੀ ਆਂ, ਤੁਸੀਂ ਦੋਵੇਂ ਖੁਸ਼ ਰਹੋ। ਪਰ ਹਰਮਨ ਨੇ ਉਹਨਾਂ ਦੀ ਗੱਲ ਕੱਟ ਦਿੱਤੀ ਤੇ ਸਖ਼ਤ ਲਹਿਜੇ ਵਿੱਚ ਕਿਹਾ, ਝੂਠ ਨਾ ਬੋਲ ਬੁੱਢੀਏ, ਮੈਂ ਤੈਨੂੰ ਦੁਬਾਰਾ ਆਪਣੇ ਪਤੀ ਨਾਲ ਗੱਲ ਕਰਦੇ ਵੇਖਿਆ ਤਾਂ ਤੈਨੂੰ ਇਸ ਘਰ ਵਿੱਚ ਚੈਨ ਨਾਲ ਨਹੀਂ ਰਹਿਣ ਦੇਵਾਂਗੀ। ਇਸ ਤੋਂ ਬਾਅਦ ਗੁੱਸੇ ਨਾਲ ਦਰਵਾਜ਼ਾ ਖੋਲ੍ਹ ਕੇ ਬਾਹਰ ਨਿਕਲ ਗਈ। ਬੀਜੀ ਚੁੱਪਚਾਪ ਬੈਠੀ ਸੀ। ਉਹਨਾਂ ਦੇ ਚਿਹਰੇ 'ਤੇ ਦੁੱਖ ਤੇ ਡਰ ਸਾਫ਼ ਨਜ਼ਰ ਆ ਰਿਹਾ ਸੀ। ਉਹ ਚੁੱਪਚਾਪ ਦੁਬਾਰਾ ਮੰਜੇ 'ਤੇ ਪੈ ਗਈ। ਪਰ ਉਹਨਾਂ ਦੇ ਹੱਥ ਕੰਬ ਰਹੇ ਸੀ। ਮੈਂ ਉਹ ਸੀਨ ਦੇਖਦਾ ਰਿਹਾ, ਮੇਰਾ ਦਿਲ ਜਿਵੇਂ ਫਟ ਗਿਆ। ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਹਰਮਨ ਏਦਾਂ ਕਿਵੇਂ ਕਰ ਸਕਦੀ ਹੈ। ਉਹ ਹਰਮਨ ਜਿਸ 'ਤੇ ਮੈਂ ਅੱਖਾਂ ਬੰਦ ਕਰਕੇ ਭਰੋਸਾ ਕਰਦਾ ਸੀ। ਮੈਂ ਅਗਲੇ ਦਿਨ ਹਰਮਨ ਨੂੰ ਬੁਲਾ ਕੇ ਗੁੱਸੇ ਨਾਲ ਪੁੱਛਿਆ, ਇਹ ਸਭ ਕੀ ਹੈ ਹਰਮਨ? ਪਹਿਲਾਂ ਤਾਂ ਉਹ ਨਾਂਹ-ਨਾਂਹ ਕਰਦੀ ਰਹੀ, ਕਹਿਣ ਲੱਗੀ, ਮੈਂ ਕੁਝ ਨਹੀਂ ਕੀਤਾ। ਮੈਂ ਖੁਦ ਉਹਨਾਂ ਨਾਲ ਗੱਲ ਨਹੀਂ ਕਰਦੀ। ਪਰ ਜਦੋਂ ਮੈਂ ਵੀਡੀਓ ਦਿਖਾਈ ਤਾਂ ਉਸ ਦੇ ਹੋਸ਼ ਉੱਡ ਗਏ। ਉਹ ਰੋਣ ਲੱਗੀ ਤੇ ਕਹਿਣ ਲੱਗੀ, ਮੇਰੇ ਤੋਂ ਗਲਤੀ ਹੋ ਗਈ ਹੈ। ਪਤਾ ਨਹੀਂ ਮੈਂ ਕਿਉਂ ਏਦਾਂ ਬੋਲ ਗਈ ਸੀ। ਮੈਂ ਬੀਜੀ ਨਾਲ ਲੜਦੀ ਸੀ ਕਿ ਤੂੰ ਉਹਨਾਂ ਨੂੰ ਮੇਰੇ ਨਾਲ ਵੱਧ ਪਿਆਰ ਕਰਦਾ। ਮੈਂ ਗੁੱਸੇ ਵਿੱਚ ਉਹ ਸਭ ਕੁਝ ਕਹਿ ਦਿੱਤਾ। ਮੈਂ ਬਹੁਤ ਸ਼ਰਮਿੰਦਾ। ਮੈਂ ਗੁੱਸੇ ਨਾਲ ਕਿਹਾ, ਹਰਮਨ, ਬੀਜੀ ਨਾਲ ਇਹ ਸਭ ਕੀਤਾ। ਤੂੰ ਇਸ ਘਰ ਦਾ ਸੁੱਖ-ਚੈਨ ਬਰਬਾਦ ਕਰ ਦਿੱਤਾ। ਮੈਂ ਤੈਨੂੰ ਹੁਣੇ ਪੇਕੇ ਛੱਡ ਕੇ ਆ ਰਿਹਾਂ, ਤਾਂ ਜੋ ਆਪਣੀ ਗਲਤੀ ਦਾ ਅਹਿਸਾਸ ਹੋਵੇ। ਮੈਂ ਉਸਨੂੰ ਆਪਣੀ ਗੱਲ ਪੂਰੀ ਕਰਨਾ ਕਰਨ ਦਾ ਮੌਕਾ ਹੀ ਨਾ ਦਿੱਤਾ, ਘਰੋਂ ਬਾਹਰ ਲੈ ਗਿਆ। ਬੀਜੀ ਕੁਝ ਨਾ ਬੋਲੀ, ਬੱਸ ਚੁੱਪਚਾਪ ਵੇਖਦੀ ਰਹੀ। ਮੈਂ ਹਰਮਨ ਨੂੰ ਉਸਦੇ ਪੇਕੇ ਭੇਜ ਦਿੱਤਾ ਤੇ ਵਾਪਸ ਆ ਕੇ ਬੀਜੀ ਦੇ ਪੈਰਾਂ ਵਿੱਚ ਬਹਿ ਗਿਆ। ਬੀਜੀ ਨੇ ਮੇਰੇ ਸਿਰ 'ਤੇ ਹੱਥ ਫੇਰਿਆ ਤੇ ਹੌਲੀ ਜਿਹੀ ਬੋਲੀ, ਬੇਟਾ, ਗੁੱਸਾ ਛੱਡ ਦੇ, ਸਭ ਠੀਕ ਹੋ ਜਾਵੇਗਾ। ਕੁਝ ਦਿਨਾਂ ਤੱਕ ਘਰ ਵਿੱਚ ਖਾਮੋਸ਼ੀ ਰਹੀ। ਬੀਜੀ ਵੀ ਜਿਵੇਂ ਪਹਿਲਾਂ ਨਾਲੋਂ ਜ਼ਿਆਦਾ ਖੁਸ਼ ਰਹਿਣ ਲੱਗੀ ਸੀ। ਮੈਂ ਹਰ ਸਮੇਂ ਉਹਨਾਂ ਦੇ ਕੋਲ ਰਹਿਣ ਲੱਗਾ ਸੀ, ਉਹਨਾਂ ਨਾਲ ਗੱਲਾਂ ਕਰਦਾ। ਹਰਮਨ ਕਈ ਦਿਨਾਂ ਬਾਅਦ ਵਾਪਸ ਆਈ। ਚਿਹਰੇ 'ਤੇ ਪਛਤਾਵਾ ਸੀ। ਉਹ ਮੇਰੇ ਸਾਹਮਣੇ ਆ ਕੇ ਰੋ ਪਈ ਤੇ ਕਹਿਣ ਲੱਗੀ, ਮੈਂ ਬਹੁਤ ਸ਼ਰਮਿੰਦਾ। ਮੈਨੂੰ ਅਹਿਸਾਸ ਹੋ ਗਿਆ ਕਿ ਮੈਂ ਕਿੰਨਾ ਗਲਤ ਕੀਤਾ।
ਹਰਮਨ ਨੇ ਬੀਜੀ ਤੋਂ ਵੀ ਮਾਫ਼ੀ ਮੰਗੀ। ਬੀਜੀ ਨੇ ਉਸਨੂੰ ਗਲ ਨਾਲ ਲਾ ਕੇ ਕਿਹਾ, "ਬੇਟਾ, ਇਨਸਾਨ ਤੋਂ ਗਲਤੀ ਹੋ ਜਾਂਦੀ ਹੈ, ਬੱਸ ਦਿਲ ਸਾਫ਼ ਰੱਖਣਾ ਚਾਹੀਦਾ।" ਮੈਂ ਵੀ ਨਹੀਂ ਹਰਮਨ ਨੂੰ ਮਾਫ਼ ਕਰ ਦਿੱਤਾ, ਪਰ ਦਿਲ ਦੇ ਕਿਸੇ ਕੋਨੇ ਵਿੱਚ ਇਹ ਵੀਡੀਓ ਹਮੇਸ਼ਾ ਲਈ ਛਪ ਗਈ ਸੀ। ਉਸ ਦਿਨ ਤੋਂ ਬਾਅਦ ਮੈਂ ਫੈਸਲਾ ਕਰ ਲਿਆ, ਬੀਜੀ 'ਤੇ ਕਦੇ ਕੋਈ ਜ਼ੁਲਮ ਨਹੀਂ ਹੋਣ ਦੇਵਾਂਗਾ। ਬੀਜੀ ਜ਼ਿਆਦਾ ਗੱਲ ਨਹੀਂ ਕਰਦੀ ਸੀ, ਪਰ ਉਹਨਾਂ ਦੇ ਚਿਹਰੇ 'ਤੇ ਇੱਕ ਸਕੂਨ ਸੀ ਜੋ ਪਹਿਲਾਂ ਕਦੇ ਨਹੀਂ ਸੀ। ਮੈਂ ਆਪਣੀ ਪਤਨੀ ਨੂੰ ਮਾਫ਼ ਤਾਂ ਕਰ ਦਿੱਤਾ ਸੀ, ਪਰ ਮੈਂ ਇੰਨੀ ਜਲਦੀ ਭਰੋਸਾ ਨਹੀਂ ਕਰ ਸਕਦਾ ਸੀ। ਇਸੇ ਕਰਕੇ ਮੈਂ ਉਹ ਕੈਮਰਾ ਹਟਾਇਆ ਹੀ ਨਹੀਂ ਸੀ। ਉਹ ਕੈਮਰੇ ਉੱਦਾਂ ਹੀ ਛੱਡ ਦਿੱਤਾ ਸੀ। ਨਾ ਹੀ ਮੇਰੀ ਪਤਨੀ ਨੂੰ ਪਤਾ ਲੱਗਿਆ ਸੀ ਕਿ ਮੇਰੀ ਬੀਜੀ ਦੇ ਕਮਰੇ ਵਿੱਚ ਕੈਮਰੇ ਲੱਗੇ ਹੋਏ ਹੈ। ਇਸ ਤਰ੍ਹਾਂ ਸਮਾਂ ਗੁਜ਼ਰਦਾ ਗਿਆ। ਮੈਂ ਵਿਦੇਸ਼ ਵਾਪਸ ਜਾਣ ਦਾ ਫੈਸਲਾ ਕੀਤਾ ਤਾਂ ਬੀਜੀ ਬੋਲੀ, "ਬੇਟਾ, ਹੁਣ ਦਿਲ ਨਹੀਂ ਚਾਹੁੰਦਾ ਕਿ ਤੂੰ ਦੂਰ ਜਾਵੇਂ, ਪਰ ਆਉਣਾ ਜਾਣਾ ਹੀ ਹੈ ਤਾਂ ਹਰਮਨ ਦਾ ਖਿਆਲ ਰੱਖੀਂ, ਫੋਨ ਕਰਨਾ ਕਦੇ ਨਾ ਛੱਡੀਂ।" ਮੈਂ ਵਾਅਦਾ ਕੀਤਾ, ਹੁਣ ਕੋਈ ਵੀ ਸਾਨੂੰ ਇੱਕ ਦੂਜੇ ਤੋਂ ਦੂਰ ਨਹੀਂ ਕਰ ਸਕਦਾ। ਇੰਨਾ ਕਹਿ ਕੇ ਮੈਂ ਵਾਪਸ ਚਲਾ ਗਿਆ। ਮੈਂ ਹਰ ਰੋਜ਼ ਵੀਡੀਓ ਚੈੱਕ ਕਰਦਾ ਸੀ, ਪਰ ਉਸ ਤੋਂ ਬਾਅਦ ਹਰਮਨ ਨੇ ਕਦੇ ਵੀ ਮੇਰੀ ਬੀਜੀ ਨਾਲ ਗਲਤ ਵਿਵਹਾਰ ਨਹੀਂ ਕੀਤਾ, ਨਾ ਹੀ ਉੱਚਾ ਬੋਲੀ ਉਸ ਦੀ ਇੱਜ਼ਤ ਕਰਨ ਲੱਗੀ ਸੀ। ਉਸ ਨੇ ਸੱਚੇ ਦਿਲ ਨਾਲ ਮਾਫ਼ੀ ਮੰਗੀ ਸੀ, ਇਸ ਕਰਕੇ ਉਹ ਸੁਧਰ ਚੁੱਕੀ ਸੀ। ਕੁਝ ਦਿਨਾਂ ਬਾਅਦ ਬੀਜੀ ਦੀ ਤਬੀਅਤ ਵਿਗੜ ਗਈ। ਮੈਂ ਵਿਦੇਸ਼ ਤੋਂ ਵਾਪਸ ਆ ਗਿਆ ਤੇ ਬੀਜੀ ਕੋਲ ਗਿਆ, ਪਰ ਬੀਜੀ ਬਸ ਮੁਸਕਰਾ ਕੇ ਬੋਲੀ, "ਬੇਟਾ, ਮੈਂ ਠੀਕ ਹਾਂ।" ਉਹਦੇ ਸਾਹ ਕੁਝ ਭਾਰੇ ਹੋ ਗਏ ਸੀ। ਮੈਂ ਬੀਜੀ ਕੋਲ ਬੈਠਾ ਰਿਹਾ। ਉਹਨਾਂ ਨੇ ਹੌਲੀ ਜਿਹੀ ਕਿਹਾ, "ਬੇਟਾ, ਜ਼ਿੰਦਗੀ ਵਿੱਚ ਜੇ ਕਦੇ ਕਿਸੇ ਦਾ ਦਿਲ ਦੁਖਾ ਦੇਵੇਂ ਤਾਂ ਤੁਰੰਤ ਮਾਫ਼ੀ ਮੰਗ ਲਈਂ, ਕਿਉਂਕਿ ਦਿਲ ਟੁੱਟਣ ਦੀ ਆਵਾਜ਼ ਕਿਸੇ ਨੂੰ ਸੁਣਾਈ ਨਹੀਂ ਦਿੰਦੀ, ਪਰ ਇਸ ਦੀ ਗੂੰਜ ਇਨਸਾਨ ਨੂੰ ਉਮਰ ਭਰ ਲਈ ਸੁਣਾਈ ਦਿੰਦੀ ਰਹਿੰਦੀ ਹੈ।" ਇੰਨਾ ਕਹਿ ਕੇ ਬੀਜੀ ਨੇ ਹਮੇਸ਼ਾ ਦੇ ਲਈ ਅੱਖਾਂ ਬੰਦ ਕਰ ਲਈਆਂ। ਬੀਜੀ ਦੇ ਜਾਣ ਤੋਂ ਬਾਅਦ ਘਰ ਦਾ ਮਾਹੌਲ ਕੁਝ ਹੋਰ ਹੀ ਹੋ ਗਿਆ। ਮੈਂ ਅਕਸਰ ਉਹਨਾਂ ਦੇ ਕਮਰੇ ਵਿੱਚ ਬਹਿ ਕੇ ਸੋਚਦਾ, ਸੱਚਮੁੱਚ ਬੀਜੀ ਵਰਗੀ ਹਸਤੀ ਦਾ ਕੋਈ ਮੁੱਲ ਨਹੀਂ ਹੈ। ਹਰਮਨ ਮੇਰੇ ਕੋਲ ਆ ਕੇ ਬੈਠ ਗਈ ਤੇ ਬੋਲੀ, "ਮੈਨੂੰ ਹੁਣ ਹਰ ਸਮੇਂ ਬੀਜੀ ਦੀ ਯਾਦ ਆਉਂਦੀ ਹੈ।" ਮੈਂ ਕਿਹਾ, "ਹਰਮਨ, ਬੀਜੀ ਸਿਰਫ਼ ਰਿਸ਼ਤੇ ਤੋਂ ਨਹੀਂ, ਦਿਲ ਤੋਂ ਬਣਦੀ ਹੈ। ਤੂੰ ਦਿਲ ਤੋਂ ਉਹਨਾਂ ਤੋਂ ਮਾਫ਼ੀ ਮੰਗੀ, ਪਰ ਬੀਜੀ ਜਿੱਥੇ ਵੀ ਹੋਵੇਗੀ, ਖੁਸ਼ ਹੋਵੇਗੀ।" ਘਰ ਦੇ ਵਿਹੜੇ ਵਿੱਚ ਬੀਜੀ ਦੁਆਰਾ ਲਾਏ ਗਏ ਪੌਦੇ ਨੂੰ ਮੈਂ ਰੋਜ਼ ਪਾਣੀ ਦਿੰਦਾ। ਜਦੋਂ ਪੌਦਾ ਲਹਿਰਾਉਂਦਾ ਤਾਂ ਇੰਜ ਲੱਗਦਾ ਜਿਵੇਂ ਬੀਜੀ ਦਾ ਅਸ਼ੀਰਵਾਦ ਅਜੇ ਵੀ ਸਾਡੇ ਨਾਲ ਹੈ। ਮਾਂ ਤਾਂ ਉਹ ਹੁੰਦੀ ਹੈ ਜੋ ਨਾਰਾਜ਼ ਹੋ ਕੇ ਵੀ ਮੰਨ ਜਾਵੇ, ਦਿਲ ਤੋਂ ਸੰਤਾਨ ਲਈ ਅਰਦਾਸ ਕਰਦੀ ਹੈ। ਸਾਨੂੰ ਹਮੇਸ਼ਾ ਆਪਣੇ ਮਾਤਾ-ਪਿਤਾ ਦਾ ਸਨਮਾਨ ਕਰਨਾ ਚਾਹੀਦਾ, ਉਹਨਾਂ ਦਾ ਖਿਆਲ ਰੱਖਣਾ ਚਾਹੀਦਾ, ਕਿਉਂਕਿ ਮਾਤਾ-ਪਿਤਾ ਦੀ ਖੁਸ਼ੀ ਵਿੱਚ ਹੀ ਸੰਤਾਨ ਦੀ ਸਫਲਤਾ ਛੁਪੀ ਹੁੰਦੀ ਹੈ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਹੱਸਦੇ ਵਸਦੇ ਰਹੋ, ਰੱਬ ਰਾਖਾ।